ਜੋ ਪਿਛਲੇ ਦਿਨਾਂ ਚ ਆਤੰਗਵਾਦੀ ਹਮਲਾ ਹੋਇਆ ਹੈ ਪੂਰਾ ਹਿੰਦੁਸਤਾਨ ਇੱਕ ਜੋਟ ਹੈ ਉਸ ਚੀਜ਼ ਦੇ ਨਾਲ ਪੂਰਾ ਹਿੰਦੁਸਤਾਨ ਅੰਦਰੋਂ ਟੁੱਟ ਚੁਕਿਆ ਹੈ ਕਿ ਇਹ ਜਿਹੜੀ ਚੀਜ਼ ਹੋਈ ਆ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਣੀਆਂ ਇਹ ਸਾਡੇ ਮਾਨਵਤਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਾੜੀ ਘਟਨਾ ਹੋਈ ਆ 2005 ਤੋਂ ਬਾਅਦ ਜਿਹੜੇ ਲੋਕਾਂ ਦਾ ਧਰਮ ਪੁੱਛ ਕੇ ਗੋਲੀ ਮਾਰਨਾ ਇਹ ਸਾਡੇ ਸਮਾਜ ਦੇ ਲਈ ਹੀ ਨਹੀਂ ਸਾਡੇ ਜਿੰਨਾ ਵੀ ਸਿਰਜਣਹਾਰਾ ਉਹਦੇ ਮੂੰਹ ਦੇ ਉੱਤੇ ਇੱਕ ਕਲੰਕ ਆ ਕਿ ਇਹ ਜੇ ਅਤੰਗਵਾਦੀਆ ਦੀ ਸੋਚ ਤੇ ਇਹ ਜੇ ਬੰਦੇ ਸਾਡੇ ਸਮਾਜ ਦੇ ਵਿੱਚ ਹਾਲੇ ਵੀ ਹੈਗੇ ਨੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਧਿਆ ਕੋਣ ਭਲੇ ਕੋਣ ਬੰਦੇ ਇਹ ਸਾਡੇ ਗੁਰੂ ਦਾ ਫਲਸਫਾ ਆ ਜਿਨ੍ਹਾਂ ਨੇ ਕੀਤਾ ਆ ਉਹਨਾਂ ਨੂੰ ਸ਼ਰਿਆਮ ਗੋਲੀਆਂ ਦੇ ਨਾਲ ਛੰਨੀ ਕਰ ਦੇਣਾ ਚਾਹੀਦਾ ਹੈ ਭਾਰਤ ਸਰਕਾਰ ਨੂੰ ਤੇ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਹੈ ਭਾਰਤ ਸਰਕਾਰ ਨੂੰ ਪਾਕਿਸਤਾਨ ਦਾ ਤੇ ਆਤੰਗਵਾਦ ਦਾ ਮੈਂ ਉਹਦੇ ਵਿੱਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਉਹ ਦੇਸ਼ ਦੇ ਸੈਂਟੀਮੈਂਟਲ ਨੇ ਪਰ ਮੈਂ ਇੱਕ ਗੱਲ ਕਰਨੀ ਚਾਹੁੰਨਾ ਬੀਇੰਗ ਅ ਐਨਐਸਯੂਈ ਸਟੇਟ ਪ੍ਰਧਾਨ ਮੇਰੀ ਜ਼ਿੰਮੇਵਾਰੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਸੇਫਟੀ ਜ਼ਰੂਰ ਹੋਵੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਸਾਊਥ ਤੋਂ ਨਾਰਥ-ਵੈਸਟ ਇਸ ਸਾਊਥ ਭਾਰਤ ਨੂੰ ਅਖੰਡ ਭਾਰਤ ਕਿਹਾ ਜਾਂਦਾ ਹੈ ਤੇ ਭਾਰਤ ਨੂੰ ਇੱਕ ਕਿਹਾ ਜਾਂਦਾ ਸਾਰੇ ਹਿੰਦੂਆਂ ਮੁਸਲਮਾਨ ਸਿੱਖ ਈਸਾਈਆਂ ਦਾ ਇੱਕ ਸੋਹਣਾ ਗੁਲਦਸਤਾ ਕਿਹਾ ਜਾਂਦਾ ਪਰ ਜਦੋਂ ਇਹ ਘਟਨਾ ਹੁੰਦੀ ਹੈ ਮੈਨੂੰ ਦੱਸਦੇ ਹੋਏ ਇਹ ਹੈਰਾਨੀ ਹੋ ਰਹੀ ਹੈ ਕਿ ਇੱਕ ਮੇਰੀ ਭੈਣ ਨੂੰ ਕਸ਼ਮੀਰੀ ਭੈਣ ਨੂੰ ਖਰੜ ਦੇ ਵਿੱਚ ਰਿਆਦ ਬਾਰਾ ਯੂਨੀਵਰਸਿਟੀ ਦੇ ਬਾਹਰ ਜਦੋਂ ਖੜੀ ਸੀਗੀ ਰਿਆਦ ਬਾਰਾ ਯੂਨੀਵਰਸਿਟੀ ਦੀ ਉਹ ਸਟੂਡੈਂਟ ਆ ਜਦੋਂ ਰਿਆਦ ਬਾਰੇ ਯੂਨੀਵਰਸਿਟੀ ਦੇ ਬਾਹਰ ਖੜੀ ਸੀ ਚੰਦ ਕ ਨੌਜਵਾਨ ਆਉਂਦੇ ਆ ਦੋ ਕੁੜੀਆਂ ਹੁੰਦੀਆਂ ਨੇ ਚੰਦ ਕ ਨੌਜਵਾਨ ਆ ਕੇ ਪਹਿਲਾਂ ਕਿਉਂਕਿ ਕਸ਼ਮੀਰੀ ਬੱਚੇ ਹੁੰਦੇ ਨੇ ਸੈਟ ਗਿਆ ਹੁੰਦਾ ਆ ਕਾਲੇ ਉਹਦਾ ਉਹ ਬੰਨਿਆ ਹੁੰਦਾ ਸੈਟ ਹਾ ਕੇ ਉਹਨੂੰ ਕਹਿੰਦੇ ਆ ਕਿ ਤੁਸੀਂ ਆਤੰਗਵਾਦੀ ਹੋ ਆਤੰਗਵਾਦੀ ਤੋਂ ਕਹਿਣ ਤੋਂ ਬਾਅਦ ਜਦੋਂ ਉਹ ਕਾਲਜ ਦੇ ਬਾਹਰ ਜਾਂਦੀ ਆ ਕਿਉਂਕਿ ਆਪਣਾ ਰਿਆਦ ਬਾਰੇ ਤੋਂ ਸ਼ਿਵਜੋਤ 2-3 ਕਿਲੋਮੀਟਰ ਤੱਕ ਦਾ ਹੀ ਸਫ਼ਰ ਆ ਉਹ ਸਫਰ ਦੇ ਵਿੱਚ ਉਹਦੇ ਨਾਲ ਉਹਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਵਾਕਿਆ ਘਟਿਆ ਤੇ ਮੈਂ ਨੂੰ ਇਹ ਹੈਰਾਨੀ ਆ ਕਿ ਉਹ ਪੰਜਾਬ ਚ ਇਦਾਂ ਦੀਆਂ ਚੀਜ਼ਾਂ ਹੋਣ ਲੱਗ ਗਈਆਂ ਨੇ ਉਹਦੇ ਨਾਲ ਉਹਨੂੰ ਕਿਹਾ ਗਿਆ ਕਿ ਤੁਸੀਂ ਇੱਥੋਂ ਭੱਜੋ ਤੁਸੀਂ ਇੱਥੋਂ ਪਾਕਿਸਤਾਨ ਚਲ ਜਾਓ ਤੁਸੀਂ ਇੱਥੋਂ ਆਪਣਾ ਮੁਲਕ ਛੱਡ ਕੇ ਤੁਸੀਂ ਆਤੰਗਵਾਦੀ ਹੋ ਸਾਹਿਬ ਤੁਸੀਂ ਮੈਨੂੰ ਇੱਕ ਗੱਲ ਦੱਸੋ ਜਦੋਂ ਕੰਧਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਇੱਕ ਭਾਰਤ ਦਾ ਹਿੱਸਾ ਹੈ ਜਦੋਂ ਸੰਵਿਧਾਨ ਸਾਰਿਆਂ ਵਾਸਤੇ ਸੇਮ ਆ ਤਾਂ ਉਹ ਕੁੜੀ ਆਤੰਗਵਾਦੀ ਕਿੱਦਾਂ ਹੋਈ ਸਾਬ ਇਹ ਮੈਂ ਤੁਹਾਨੂੰ ਮੀਡੀਆ ਦੂਜੇ ਇੱਥੇ ਲੋਕਾਂ ਨੂੰ ਪੁੱਛਣਾ ਚਾਹਨਾ ਦੂਜੀ ਗੱਲ ਕੱਲ ਮੈਂ ਉਸ ਮੇਰੀ ਭੈਣ ਦੇ ਨਾਲ ਵੀਡੀਓ ਵੀ ਬਣਾਈ ਤਾਂ ਉਹਨੂੰ ਅਸੀਂ ਤਸੱਲੀ ਦਿੱਤੀ ਉਹਨੂੰ ਘਰੋਂ ਕੱਢ ਕੇ ਲਿਆ ਕੇ ਅਸੀਂ ਉਹਨੂੰ ਤਸੱਲੀ ਦਿੱਤੀ ਕਿ ਮੇਰੀ ਭੈਣੇ ਤੇਰੇ ਨਾਲ ਇਸ ਪੰਜਾਬ ਨੂੰ ਜਿੱਥੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਸਾਡੇ ਗਰਤੇਗ ਬਾਦਰ ਜੀ ਨੇ ਸੀਸ ਕਟਾਤਾ ਸੀ ਆਪਣਾ ਉਸ ਪੰਜਾਬ ਚ ਇਹ ਜੀ ਘਟਨਾ ਦੁਬਾਰਾ ਮੁੜ ਕੇ ਨਾ ਹੋਵੇ ਅਸੀਂ ਉਹਨੂੰ ਅਸ਼ੋਰ ਕੀਤਾ ਪਰ ਮੈਂ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਨਹੀਂ ਹੈਗੀ ਉਸ ਤੋਂ ਬਾਅਦ ਕੀ ਹੁੰਦਾ ਹੈ ਕਿਉਂ ਮੈਨੂੰ ਇਹ ਪ੍ਰੈਸ ਕਾਨਫਰੰਸ ਸਦਨੀ ਵਿੱਚ ਪਈ ਕਿ ਤੁਹਾਡਾ ਮੈਂ ਸਹਾਰਾ ਲੈਣਾ ਚਾਹੁੰਨਾ ਮੀਡੀਆ ਵਾਲਿਆਂ ਦਾ ਪੰਜਾਬ ਪੁਲਿਸ ਤੇ ਸਾਡੇ ਸੀਐਮ ਭਗਵੰਤ ਮਾਨ ਦੀ ਦੋ ਦਿਨ ਇੱਕ ਦਿਨ ਬਾਅਦ ਸਟੇਟਮੈਂਟ ਆ ਜਾਂਦੀ ਹੈ ਨਾਲ ਗੌਰਵ ਯਾਦਵ ਜੀ ਨੂੰ ਬਿਠਾ ਕੇ ਕਿ ਅਸੀਂ ਹਾਈ ਅਲਰਟ ਤੇ ਹਾਂ ਡੀਜੀਪੀ ਗੌਰਵ ਯਾਦਵ ਨੇ ਤੜੱਲੇ ਨਾਲ ਤੇ ਠੋਕੇ ਸਟੇਟਮੈਂਟ ਦਿੰਦਾ ਕਿ ਜਿਹੜਾ ਪਹਿਲਗਾਮ ਅਟੈਕ ਹੋਇਆ ਸਭ ਜਿੰਨਾ ਦੁੱਖ ਸਾਨੂੰ ਆ ਉਹਨਾਂ ਦੁੱਖ ਸਾਰੇ ਹਿੰਦੁਸਤਾਨ ਨੂੰ ਆ ਸਾਨੂੰ ਇਹ ਲੱਗਿਆ ਸੀਗਾ ਸਾਰਿਆਂ ਨੂੰ ਕਿ ਹੁਣ ਪੰਜਾਬ ਦੇ ਜਿਹੜੇ ਨਾਗਰਿਕ ਨੇ ਤੇ ਪੰਜਾਬ ਜੇ ਹਾਈ ਅਲਰਟ ਤੇ ਆ ਜਾਏਗਾ ਸਾਰਾ ਕੁਝ ਥਮ ਜਾਊਗਾ ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਦੱਸਣਾ ਚਾਹੁੰਨਾ ਸਾਹਿਬ ਦਿਨ ਦਿਹਾੜੇ ਤੁਹਾਡੇ ਹਾਈ ਅਲਰਟ ਦੇ बावजूद ਵੀ ਉਸ ਕੁੜੀ ਦੇ ਨਾਲ ਛੇੜਛਾੜ ਵੀ ਹੁੰਦੀ ਹੈ ਤੇ ਉਹਦੇ ਇੱਥੇ ਨਿਸ਼ਾਨ ਨੇ ਉਹਦੀ ਬਾਹ ਵੀ ਫੜੀ ਜਾਂਦੀ ਹੈ ਉਹਦੇ ਬਾਲ ਵੀ ਖਿੱਚੇ ਜਾਂਦੇ ਨੇ ਉਸ ਤੋਂ ਬਾਅਦ ਉਹ ਉੱਥੇ ਜਾ ਕੇ ਪੀਜੀ ਦੇ ਵਿੱਚ ਕੁੰਡੀ ਲਾ ਕੇ ਬਹਿ ਜਾਂਦੀ ਹੈ ਤੇ ਹਾਸੋ ਹੀਣੀ ਗੱਲ ਇੰਨੀ ਵੱਡੀ ਹੈਗੀ ਆ ਕਿ ਪੁਲਿਸ ਡੀਐਸਪੀ ਐਸਪੀ ਬਾਅਦ ਚ ਐਸਐਚਓ ਉਹ ਕੁੜੀ ਕੋਲ ਜਾ ਰਹੇ ਨੇ ਮੇਰੀ ਵੀਡੀਓ ਬਣਨ ਤੋਂ ਬਾਅਦ ਮੈਂ ਇੱਕ ਗੱਲ ਪੁੱਛਣੀ ਚਾਹੁੰਨਾ ਪੰਜਾਬ ਪੁਲਿਸ ਨੂੰ ਜਦੋਂ ਘਟਨਾ ਹੋ ਜਾਂਦੀ ਹੈ ਜਦੋਂ ਸਾਰਾ ਕੁਝ ਹੋ ਜਾਂਦਾ ਆਪਾਂ ਦੋਸ਼ੀ ਕੋਲ ਕਿਉਂ ਜਾ ਰਹੇ ਆ ਸਾਬ ਆਪਾਂ ਮੁਜਰਮ ਨੂੰ ਕਿਉਂ ਨਹੀਂ ਫੜ پا ਰਹੇ ਮੈਂ ਡੀਜੀਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਨਾ ਡੀਆਈਜੀ ਸਾਹਿਬ ਅਸਵੇਰ ਦੇ ਕੋਲ ਜਾ ਕੇ ਕਿਹੜੇ ਕੱਢ ਰਹੇ ਨੇ ਕਸ਼ਮੀਰੀ ਬੱਚਿਆਂ ਨੂੰ ਇਕੱਠਾ ਕਰ ਰਹੇ ਨੇ ਕੱਲ ਡੀਐਸਪੀ ਐਸਪੀ ਉੱਥੇ ਗਈ ਉਸ ਕੁੜੀ ਦੇ ਬਿਆਨਾਂ ਦੇ ਉੱਤੇ ਮੈਂ ਨਹੀਂ ਕਹਿੰਦਾ ਕਿ ਮੇਰੇ ਬਿਆਨਾਂ ਦੇ ਉੱਤੇ ਜਾਂ ਮੈਨੂੰ ਪੁੱਛਣ ਲੱਗ ਜੋਗੇ ਜੀ ਤੁਹਾਡੇ ਸੋਰਸ ਕੀ ਨੇ ਕਿਉਂਕਿ ਇਹ ਹੁਣ ਤਾਂ ਪਰਚੇ ਲੀਡਰਾਂ ਦੀ ਸਟੇਟਮੈਂਟਾਂ ਦੇ ਕੋਈ ਨਿੱਜੀ ਚੈਨਲ ਦੇ ਦਿੱਤਾ ਹੋਏ ਉਹਦੇ ਸਟੇਟਮੈਂਟ ਦੇ ਦਿੰਦੇ ਆ ਡੀਐਸਪੀ ਕੁੜੀ ਕੋਲ ਜਾ ਕੇ ਬਿਆਨ ਦਿਵਾਰੀ ਹੈ ਕਿ ਮੈਂ ਸੇਫ ਹੈ ਕਿ ਮੈਂ ਸੇਫ ਹੈ ਜੀ ਮੈਨੂੰ ਕੁਝ ਨਹੀਂ ਹੋਇਆ ਤੇ ਤੁਸੀਂ ਆ ਕੇ ਤੁਹਾਡਾ ਧੰਨਵਾਦ ਡੀਐਸਪੀ ਮੈਮ ਤੇ ਐਸਐਸਪੀ ਸਾਹਿਬ ਇਹ ਮੈਂ ਵੀ ਕਰ ਮੈਂ ਕਰ ਹਟਿਆ ਆ ਜਿਹੜੀ ਸਹਾਨੂਭੂਤੀ ਦੇਣੀ ਸੀ ਮੈਂ ਦੇ ਆ ਯਾਰ ਕਿਉਂਕਿ ਮੇਰੇ ਕੋਲ ਹੋਰ ਕੁਝ ਹੌਸਲਾ ਦੇਣ ਤੋਂ ਬਾਅਦ ਹੈ ਨਹੀਂਗਾ ਪਰ ਮੈਂ ਵੀ ਦਲੇਰੀ ਕੀਤੀ ਕਿਉਂਕਿ ਮੈਨੂੰ ਵੀ ਉਸ ਤੋਂ ਬਾਅਦ ਧਮਕੀਆਂ ਆ ਰਹੀਆਂ ਨੇ ਕਿ ਅਸੀਂ ਤੁਹਾਡਾ ਹਾਲ ਕਰਾਂਗੇ ਇਹ ਕਰਾਂਗੇ ਉਹ ਕਰਾਂਗੇ ਹਜੇ ਤੱਕ ਹਜੇ ਤੱਕ ਉਸ ਕੁੜੀ ਦੇ ਬਿਆਨਾਂ ਤੇ ਕੋਈ ਪਰਚਾ ਨਹੀਂ ਦਰਜ ਹੋਇਆ ਹਜੇ ਤੱਕ ਕਿਸੇ ਅਣਪਛਾਤੇ ਤੇ ਕੋਈ ਪਰਚਾ ਨਹੀਂ ਦਰਜ ਹੋਇਆ ਪੁਲਿਸ ਕਰ ਕੀ ਰਹੀ ਆ ਹਾਈ ਅਲਰਟ ਤੋਂ ਬਾਅਦ ਪੰਜਾਬ ਦੇ ਬਾਅਦ ਵੀ ਰੋਜ਼ ਪੰਜਾਬ ਮਰ ਰਿਹਾ ਆ ਮੈਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਪਰ ਜੇ ਸਟੂਡੈਂਟਾਂ ਦੇ ਪੰਜਾਬ ਦੇ ਕਿਸੇ ਵੀ ਸਟੂਡੈਂਟਾਂ ਤੇ ਇਹ ਗੱਲ ਹੋਈ ਤਾਂ ਸਾਬ ਅਸੀਂ ਕੋਰਟ ਦੇ ਵਿੱਚ ਜਾ ਕੇ ਪਰਚਾ ਦਰਜ ਕਰਾਂਗੇ ਜੇ ਤੁਹਾਡੀ ਲੱਤਾ ਭਰ ਨਹੀਂ ਸਿੰਦੀਆਂ ਮੈਨੂੰ ਪਤਾ ਪੰਜਾਬ ਪੁਲਿਸ ਕਾਬਿਲ ਆ ਪਰ ਇਹ ਜੀ ਕਾਬਿਲियत ਸਾਨੂੰ ਨਹੀਂ ਚਾਹੀਦੀ ਸਾਬ ਜਦੋਂ ਸਾਰਾ ਕੁਝ ਹੋ ਜਾਂਦਾ ਆ ਉਸ ਤੋਂ ਬਾਅਦ ਤੁਸੀਂ ਦੋਸ਼ੀ ਕੋਲ ਜਾ ਕੇ ਉਹ ਯਾਰ ਮੇਰੀ ਭੈਣ ਆ ਉਹ ਵਿਚਾਰੀ 20 21 ਸਾਲਾਂ ਦੀ ਬੱਚੀ ਉਹਦੇ ਚਿਹਰੇ ਤੋਂ ਮਾਸੂਮੀਅਤ ਝਲਕ ਰਹੀ ਐ ਡੀਐਸਪੀ ਨੂੰ ਤਾਂ ਅੱਖਾਂ ਚ ਅਥਰੂ ਆ ਜਾਣਾ ਚਾਹੀਦੇ ਸੀ ਤੇ ਡੀਐਸਪੀ ਉਹਨੂੰ ਕਹਿ ਰਹੀ ਐ ਬੇਟਾ ਕੋਈ ਗੱਲ ਨਹੀਂ ਅਸੀਂ ਤੇਰੇ ਨਾਲ ਐ ਮੈਡਮ ਐਡਮਿਨਿਸਟ੍ਰੇਸ਼ਨ ਮਿੰਤਾ ਤਰਲਿਆਂ ਨਾਲ ਨਹੀਂ ਚੱਲਦਾ ਸਰਕਾਰ ਮਿੰਤਾ ਤਰਲਿਆਂ ਨਾਲ ਨਹੀਂ ਚੱਲਦੀ ਸਰਕਾਰ ਜੇ ਤੁਸੀਂ ਦੋਸ਼ੀ ਨੂੰ ਜੇ ਹੁਣ ਆਤੰਗਵਾਦੀਆਂ ਨੂੰ ਅਸੀਂ ਮਿੰਤਾ ਕਰੀ ਜਾਈਏ ਬਹੁਤ ਗਲਤ ਹੋਇਆ ਨਹੀਂ ਹੋਮ ਮਿਨਿਸਟਰੀ ਸਿੱਧਾ ਕਹਿ ਰਹੀ ਹੈ ਕਿ ਅਸੀਂ ਪਾਣੀ ਬੰਦ ਕਰ ਦਿੱਤਾ ਪਾਕਿਸਤਾਨ ਤੱਕ ਪਾਣੀ ਨਹੀਂ ਜਾਊਗਾ ਅਸੀਂ ਉਹਦਾ ਬਹੁਤ ਜ਼ਿਆਦਾ ਸਮਰਥਨ ਦਿੰਦੇ ਹਾਂ ਅਮਿਤ ਛਾਹ ਨੇ ਇਹ ਜੀ ਸਟੇਟਮੈਂਟਾਂ ਜ਼ਰੂਰੀ ਨੇ ਪਰ ਪੰਜਾਬ ਕੀ ਕਰ ਰਿਹਾ ਹੈ ਪੰਜਾਬ ਨੇ ਹਜੇ ਤੱਕ ਡੀਜੀਪੀ ਨੇ ਉੱਥੇ ਉਹਤੇ ਪਰਚਾ ਨਹੀਂ ਦਿੱਤਾ ਅਖੀਰ 'ਚ ਤੁਹਾਡੇ ਕੋਲ ਸਵਾਲ ਹੋਣਗੇ ਮੈਂ ਉਹਦਾ ਜਵਾਬ ਦਵਾਂਗਾ ਅਖੀਰ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਤੁਹਾਡੇ ਮਾਦੇਮ ਰਾਹੀਂ ਕਿਉਂਕਿ ਤੁਸੀਂ ਇੱਕ ਮਾਦੇਮ ਹੋ ਜਿਹੜੇ ਅਸੀਂ ਬੋਲ ਸਕਦੇ ਆਂ ਪੰਜਾਬ ਦੀ ਇਹ ਖੂਬਸੂਰਤੀ ਰਹੀ ਹੈ ਕਿਉਂਕਿ ਪੰਜਾਬ ਨੇ ਖੁਦ ਅਤਵਾਦ ਦਾ ਟਾਈਮ ਚੱਲਿਆ ਆਇਆ ਪੰਜਾਬ ਦੇ ਉੱਤੇ ਬਹੁਤ ਇਹੋ ਜਿਹੇ ਇਲਜ਼ਾਮ ਨੇ ਜੋ ਲੱਗਦੇ ਆਏ ਨੇ ਪਰ ਪੰਜਾਬ ਦਾ ਇਤਿਹਾਸ ਬਹੁਤ ਸੁਨਹਿਰੀ ਹੈ ਜਦੋਂ ਵੀ ਸਿਰਾਂ ਤੋਂ ਚੁੰਨੀਆਂ ਉਤਰੀਆਂ ਨੇ ਜਦੋਂ ਵੀ ਬੇਕਸੂਰਾਂ ਤੇ ਉਂਗਲੀਆਂ ਉਠੀਆਂ ਨੇ ਜਦੋਂ ਵੀ ਧੀਆਂ ਪਹਿਣਾ ਕਿਸੇ ਵੀ ਧਰਮ ਦੀਆਂ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਇੱਜ਼ਤਾਂ ਉਤਰੀਆਂ ਨੇ ਉਦੋਂ ਪੰਜਾਬ ਦੇ ਅਣਖੀ ਨੌਜਵਾਨ ਅੱਗੇ ਆਏ ਨੇ ਪੰਜਾਬ ਦੀਆਂ ਧੀਆਂ ਪਹਿਣਾ ਆ ਗਈਆਂ ਨੇ ਬੇਸ਼ਰਤੇ ਉਹ ਪੰਜਾਬ ਦਾ Hindu ਹੋਵੇ ਉਹ ਪੰਜਾਬ ਦਾ Sikh ਹੋਵੇ ਉਹ ਪੰਜਾਬ ਦਾ Musalman ਹੋਵੇ ਉਹਨੇ ਆਪਣੀ ਕੌਮ ਨਹੀਂ ਦੇਖੀ ਉਹਨੇ ਪਹਿਲਾਂ ਪੰਜਾਬੀਆਂ ਦੇਖਿਆ ਕਿਉਂਕਿ ਸਾਡੇ ਖੂਨ ਚ ਸਾਡੇ ਖੂਨ ਚ ਦਾਦਾ ਗਰਤੇਗ ਬਹਾਦਰ ਜਿਨ੍ਹਾਂ ਨੇ ਦਿੱਲੀ ਜਾ ਕੇ ਸੀਸਲਾ ਲਿਆ ਸੀਗਾ ਇਹ ਉਹ ਪੰਜਾਬ ਦੀ ਧਰਤੀ ਹੈ ਤੇ ਉਸ ਪੰਜਾਬ ਮੈਨੂੰ ਅੱਜ ਸ਼ਰਮਿੰਦਗੀ ਆ ਰਹੀ ਹੈ ਕਿ ਸਾਡੇ ਅਰਗਿਆਂ ਨੂੰ ਅੱਗੇ ਆਣਾ ਪੈ ਰਿਹਾ ਹੈ ਇਹ ਦੱਸਣ ਵਾਸਤੇ ਕਿ ਪੰਜਾਬ ਕੀ ਹੈ ਮੈਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਇਸ ਮੁੱਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਨਾ ਮੈਂ ਇਸ ਮੁੱਦੇ ਤੇ ਰਾਜਨੀਤੀ ਕਰਨੀ ਚਾਹੁੰਦਾ ਪਰ ਜਿਹੜੀ ਮੈਨੂੰ ਕੁਰਸੀ ਮਿਲੀ ਆ ਨਾ ਸਾਹਿਬ ਮੈਨੂੰ ਵਿਦਿਆਰਥੀਆਂ ਜਥੇਬੰਦੀ ਦਾ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਹੈ ਮੇਰਾ ਦਾਇਰਾ ਬਹੁਤ ਛੋਟਾ ਹੈ ਮੈਨੂੰ ਪਤਾ ਕਿਉਂਕਿ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਕੋਈ ਨਹੀਂ ਹੈਗੀ ਹਾਲੇ ਤੱਕ ਨਾ ਸਾਡੀ ਸਰਕਾਰ ਆ ਮੈਂ ਬਿਨਾਂ ਰਾਜਨੀਤੀ ਤੋਂ ਤੁਹਾਡੇ ਮੂਰੇ ਹੱਥ ਜੋੜ ਕੇ ਮੀਡੀਆ ਰਾਹੀਂ ਭਗਵੰਤ ਸਿੰਘ ਸਾਹਿਬ ਤੁਹਾਡੇ ਕੋਲ ਹੋਮ ਡਿਪਾਰਟਮੈਂਟ ਆ ਕੁੜੀ ਦੀ ਸਟੇਟਮੈਂਟ ਹਾਲੇ ਵੀ ਮੇਰੇ ਫੋਨ 'ਚ ਆ ਮੀਡੀਆ ਦੇ ਥਰੂ ਆ ਤੁਹਾਡੇ ਕੋਲ ਵੀ ਪਹੁੰਚ ਗਈ ਆ ਮੈਨੂੰ ਪਤਾ ਆ ਕਿਉਂਕਿ ਡੀਆਈਜੀ ਇਦਾਂ ਨਹੀਂ ਗੇੜੇ ਮਾਰ ਰਿਹਾ ਭਗਵਾਨ ਤੁਮਨ ਸਾਹਿਬ ਹੱਥ ਜੋੜ ਕੇ ਬੇਨਤੀ ਆ ਡੀਜੀਪੀ ਗੌਰਵ ਯਾਦਵ ਸਾਹਿਬ ਹੱਥ ਜੋੜ ਕੇ ਬੇਨਤੀ ਆ ਅਣਪਛਾਤੇਆਂ ਖਿਲਾਫ ਐਫਆਈਆਰ ਦਰਜ ਹੋਵੇ ਜਿਨੇ ਮੇਰੀ ਭੈਣ ਦੇ ਬਾਲ ਪਟੇ ਉਹਦੇ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੈਨੂੰ ਇਹ ਵਿਸ਼ਵਾਸ ਆ ਕਿ ਪੰਜਾਬ ਅਨਿਆਏ ਦੇ ਖਿਲਾਫ ਲੜਦਾ ਰਹੂਗਾ ਇਹ ਮੇਰੀ ਬੇਨਤੀ ਆ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ ਮਾਹੌਲ ਉਦੋਂ ਖਰਾਬ ਹੁੰਦਾ ਜਦੋਂ ਅਤ ਹੋ ਜਾਂਦੀ ਹੈ ਫਿਰ ਸਾਡੇ ਵਰਗਿਆਂ ਨੂੰ ਬੋਲਣਾ ਪੈਂਦਾ ਜਦੋਂ ਅਤੀ ਹੋ ਜਾਂਦੀ ਹੈ ਫਿਰ ਤੁਸੀਂ ਕਹਿੰਦੇ ਹੋ ਯਾਰ ਇਹ ਤਾਂ ਗਲਸਟੈਪ ਚੱਕਦੇ ਨੇ ਇਹਨਾਂ ਕਹਿੰਦਾ ਹੋਇਆ ਮੈਂ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਇੰਟਰਵੈਨ ਕਰਨ ਤੇ ਕੁੜੀ ਦੇ ਬਿਆਨਾਂ ਤੇ ਅਣਪਛਾਤੇਆਂ ਖਿਲਾਫ ਤੇ ਐਫ ਆਈ ਆਰ ਹੋਵੇ ਤਾਂ ਕਿ ਅਸੀਂ ਸੁਰੱਖਿਤ ਰਹਿ ਸਕੀਏ ਮੈਮ ਮੇਰੀ ਕੱਲ ਉਹ ਸਟੂਡੈਂਟ ਨਾਲ ਮੇਂ ਗੱਲ ਹੋਈ ਸੀ ਕਿ ਜਦੋਂ ਮੈਂ ਉਹਦੇ ਘਰੇ ਗਿਆ ਸੀਗਾ ਉਹਦੇ ਲੈਫਟ ਬਾਜੂ ਤੇ ਨਿਸ਼ਾਨ ਨੇ ਉਹਦੇ ਨਾਲ ਜਿਹੜੀ ਇੱਕ ਕੁੜੀ ਦੋ ਕੁੜੀਆਂ ਸੀਗੀਆਂ ਇਹ ਉਹ ਆਪਣੇ ਆਪ ਬਿਆਨ ਦੇ ਰਹੀ ਐ ਹੁਣ ਅੱਜਕੱਲ ਸਮਾਂ ਇਦਾਂ ਦਾ ਆ ਗਿਆ ਜੇ ਮੈਂ ਇੱਥੇ ਕੁਝ ਬੋਲ ਦੂੰਗਾ ਇਹ ਕਹਿਣਗੇ ਜੀ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਇਹ ਕਰਦੇ ਆ ਰਹੇ ਨੇ ਮੇਰੇ ਤੇ ਪਰਚਾ ਦੇ ਦੇਣਗੇ ਉਹ ਕੁੜੀ ਦੇ ਬਿਆਨਾਂ ਦੇ ਉੱਤੇ ਉਹ ਕੁੜੀ ਦੀ ਵੀਡੀਓ ਆ ਇੱਕ ਉਹ ਕੁੜੀ ਦੇ ਬਿਆਨਾਂ ਦੇ ਉੱਤੇ ਜਿਹੜੀ ਉਹ ਵੀਡੀਓ ਦੇ ਵਿੱਚ ਕਹਿ ਰਹੀ ਹੈ ਉਹਦੇ ਉੱਤੇ ਪਰਚਾ ਹੋਣਾ ਚਾਹੀਦਾ ਤੇ ਉਹ ਬੋਲ ਰਹੀ ਹੈ ਕਿ ਮੇਰੇ ਨਾਲ ਇੰਨਾ ਜ਼ਿਆਦਾ ਤਸ਼ੱਦਦ ਹੋਇਆ ਸਰੇ ਬਾਜ਼ਾਰ ਦਿਨ ਦਿਹਾੜੇ ਤੇ ਡੀਐਸਪੀ ਤੇ ਐਸਐਸਪੀ ਨੇ ਹਾਲੇ ਤੱਕ ਪਰਚਾ ਨਹੀਂ ਦਿੱਤਾ ਉੱਤੇ ਮੈਮ ਉਹੋ ਡਰ ਗਈਆਂ ਉਹਨਾਂ ਨੇ ਦੇਖੋ ਮੈਨੂੰ ਦਸਨ ਦੇ ਨਾਲ ਮੈਂ ਉਹਨਾਂ ਤੋਂ ਪੁੱਛ ਲਿਆ ਸਾਰੀ ਗੱਲ ਪੁੱਛ ਲਈ ਪਰ ਮੈਂ ਚਾਹੁੰਨਾ ਕਿ ਪੁਲਿਸ ਉਹਨਾਂ ਤੋਂ ਪੁੱਛੇ ਬਿਠਾ ਕੇ ਕਿ ਉਹ ਕੌਣ ਸੀਗੇ ਕੀ ਕਰਨਾ ਕਲੀਅਰ ਕਰੋ ਕਿ ਉਹਦੇ ਸਾਥੀ ਸਟੂਡੈਂਟ ਫਤਿਹਲੀ ਸੁਆਦ ਵੀ ਇਸ ਤਰ੍ਹਾਂ ਦੇ ਨਾਮ ਹੋਇਆ ਉਹ bari student ਹੁੰਦੇ ਸੀ bari student ਸੀ ਸਾਡਾ ਤੁਹਾਡੀ ਗੱਲ ਇੱਕਦਮ ਸਹੀ ਹੈ ਮੈਂ ਉਹੀ ਗੱਲ ਕਲੀਅਰਫਾਈ ਕਰਨਾ ਚਾਹੁੰਨਾ ਮੈਨੂੰ ਨਹੀਂ ਪਤਾ ਉਹ ਵਿਦਿਆਰਥੀ ਸੀਗੇ ਮੈਨੂੰ ਨਹੀਂ ਪਤਾ ਉਹ ਬਾਹਰੋਂ ਆਏ ਹੋਏ ਕੋਈ ਏਜੰਸੀਆਂ ਦੇ ਬੰਦੇ ਸੀਗੇ ਮੈਨੂੰ ਨਹੀਂ ਪਤਾ ਉਹ ਕੌਣ ਸੀਗੇ ਮੈਨੂੰ ਨਹੀਂ ਪਤਾ ਕਿ ਉਹ ਪੰਜਾਬੀ ਸੀਗੇ ਮੈਂ ਕਿਸੇ ਵੀ ਸਟੇਟ ਦੇ ਉੱਤੇ ਇਹ ਲਾਂਚ ਨਹੀਂ ਲਾਉਣਾ ਚਾਹੁੰਦਾ ਕੌਣ ਸੀਗੇ ਸਭ ਮੇਰਾ ਕੰਮ ਨਹੀਂ ਹੈ ਮੇਰਾ ਕੰਮ ਇੰਨਾ ਸੀਗਾ ਕਿ ਮੈਂ ਕੁੜੀ ਦੇ ਨਾਲ ਉਹਦਾ ਵੱਡਾ ਭਰਾ ਬਣ ਕੇ ਖੜ ਜਾਂਦਾ ਜੇ ਹੁਣ ਜੇ ਕੁੜੀ ਵਾਲਕੇ ਉਹਨੇ ਅੱਖ ਚੱਕੇ ਦੇਖਿਆ ਤਾਂ ਫਿਰ ਅਸੀਂ ਕਰਾਂਗੇ ਮੈਨੂੰ ਨਹੀਂ ਪਤਾ ਕੌਣ ਸੀਗੇ ਪੁਲਿਸ ਨੂੰ ਉਹਦੇ ਵਿੱਚ ਕਾਰਵਾਈ ਕਰਨੀ ਚਾਹੀਦੀ ਹੈ ਸਾਬ ਮੈਂ ਵੀ ਉਸ ਕਾਲਜ ਦਾ ਪੜਿਆ ਹਾਂ ਦੇ ਆਦਾਂ ਮੈਂ ਲੋਕ ਕਰੀਆ ਉਸ ਕਾਲਜ ਤੋਂ ਉਥੋਂ ਲੈ ਕੇ ਆਪਣਾ ਸ਼ਿਵਜੋਤ ਤੱਕ ਅਣਗਿਣਤ ਸੀਸੀਟੀਵੀ ਕੈਮਰਸ ਨੇ ਡੀਆਈਜੀ ਸਾਹਿਬ ਅੱਜ ਸਾਰੇ ਕਾਲਜਾਂ ਦੇ ਦੌਰੇ ਤੇ ਨੇ ਡੇਰਾਬਸੀ ਇਹ ਘਟਨਾ ਹੋਈ ਡੇਰਾਬਸੀ ਇਹਨਾਂ ਨੇ ਸਵੇਰੇ ਇਹ ਘਟਨਾ ਛਪਾ ਲਈ ਜਿੱਦਾਂ ਬੰਬਲਾਸ ਹੋਏ ਸੀਗੇ ਰੈਡੀਏਟਰ ਫਟ ਗਿਆ ਜੀ ਡੇਰਾਬਸੀ ਸਵੇਰੇ ਇਹ ਘਟਨਾ ਛਪਾ ਲਈ ਸ਼ਾਮ ਨੂੰ ਵੀ ਇਹ ਘਟਨਾ ਛੁਪ ਸਕਦੀ ਸੀ ਜੇ ਮੈਂ ਉੱਥੇ ਨਾ ਜਾਂਦਾ ਬਾਦ ਚ ਪੀਸੀਆ ਲਾਤੀਆਂ ਜੀ ਸਾਬ ਜਦੋਂ ਗੋਲੀ ਵੱਜ ਜਾਂਦੀ ਹੈ ਉਹਤੇ ਵੈਨ ਤਾਂ ਉਹਦੇ ਮਾਪਿਓ ਵੀ ਪਾ ਸਕਦੇ ਨੇ ਜੋ ਤੁਹਾਡਾ ਪ੍ਰਸ਼ਾਸਨਿਕ ਕੰਮ ਹੈ ਉਹ ਕੰਮ ਕਰੋ ਤੇ ਮੈਨੂੰ ਨਹੀਂ ਪਤਾ ਉਹ ਏਜੰਸੀਆਂ ਦੇ ਬੰਦੇ ਸੀਗੇ ਸਾਬ ਮੈਨੂੰ ਨਹੀਂ ਪਤਾ ਕਿਸੇ ਸਟੇਟ ਦੇ ਬੰਦੇ ਸੀਗੇ ਉਹ ਪੁਲਿਸ ਦਾ ਕੰਮ ਹੈ